ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਪੂਰਨ ਸਿੰਘ ਹੈ।
ਕੀ ਕਹਿਣਾ ਚਾਹੁੰਦੇ, ਜਿਹੜੇ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਵੱਡਾ ਨੁਕਸਾਨ ਹੋਇਆ, ਘਰ ਡਿੱਗਿਆ ਹੈਗਾ, ਕਿਵੇਂ ਕਿਵੇਂ ਦੇਖ- ਦੇਖਦੇ ਹੈਗੇ ਹੋ?
ਘਰ ਮੇਰਾ ਡਿੱਗਿਆ ਜੀ। ਜਿਹੜੇ ਆਹ ਬਰਸਾਤਾਂ ਤੇ ਭਾਰੀ ਮੀਂਹ ਪਏ ਨੇ, ਇਹਨਾਂ ਦੇ ਚੱਲਦੇ ਮੇਰਾ ਘਰ ਹੈ ਜਿਹੜਾ ਉਹ ਢਹਿ ਢੇਰੀ ਹੋ ਗਿਆ ਤੇ ਨੀਹਾਂ ਧੱਸ ਗਈਆਂ, ਜਿਹਦੇ ਕਾਰਨ ਮੇਰੀ ਪੂਰੀ ਕੋਠੀ ਹੈ ਜਿਹੜੀ ਉਹ ਅ, ਮਲਬੇ ਦੇ ਵਿੱਚ ਤਬਦੀਲ ਹੋ ਗਈ।
ਇਹ ਕਿੰਨਾ ਕੁ ਅ, ਲੱਖ ਦਾ ਨੁਕਸਾਨ ਹੈਗਾ? ਕੀ ਕੁਛ ਇਹਦੇ ਚ ਨੁਕਸਾਨ ਹੈਗਾ? ਕੋਈ ਘਰ ਦਾ ਸਮਾਨ ਵੀ ਸੀ ਕੁਛ?
ਮੇਰੇ ਘਰ ਦਾ ਸਾਰਾ ਹੀ ਸਮਾਨ ਜਿਹੜਾ ਮੇਰੇ ਵਰਤੋਂ ਦੇ ਵਿੱਚ, ਮੇਰਾ ਫਰਨੀਚਰ ਅਤੇ ਹੋਰ ਟੋਟਲੀ, ਅਤੇ ਲਗਭਗ ਨੱਬੇ ਪਚਾਨਵੇਂ ਲੱਖ ਰੁਪਏ ਦਾ ਮੇਰਾ ਨੁਕਸਾਨ ਹੋਇਆ। ਅਤੇ ਮੈਂ ਸਰਕਾਰ ਅਤੇ ਆਪਣੇ ਇੱਥੇ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵੀ ਮੇਰੇ ਬੱਚੇ ਵਿਆਹੁਣ ਵਾਲੇ ਨੇ, ਮੇਰੀ ਗੁੜੀਆ ਬਾਈ ਤੇਈ ਸਾਲ ਦੀ ਹੋਈ ਪਈ ਹੈ। ਮੈਂ ਤਿਨਕਾ ਤਿਨਕਾ ਜੋੜ ਕੇ ਇਹ ਘਰ ਬਣਾਇਆ ਸੀ, ਆਪਣੀਆਂ ਯਾਦਾਂ ਦਾ ਮੇਰਾ ਘਰ ਸੀ। ਪ- ਬ- ਇੱਕ ਇਨਸਾਨ ਆਪਣੀ ਸਾਰੀ ਜਮ੍ਹਾਂ ਪੂੰਜੀ ਮੈਂ ਇਹਦੇ 'ਤੇ ਲਾ ਤੀ ਸੀ ਅਤੇ ਹੁਣ ਮੈਂ ਪ੍ਰਸ਼ਾਸਨ ਅਤੇ ਸਰਕਾਰ ਤੋਂ ਇਹੀ ਮੰਗ ਕਰਦਾ ਵੀ ਮੇਰਾ ਜਿਹੜਾ ਨੁਕਸਾਨ ਹੋਇਆ ਉਹਦਾ ਮੈਨੂੰ ਹਰਜਾਨਾ ਦਿੱਤਾ ਜਾਵੇ।
ਇਹ ਜਿਹੜਾ ਤੁਸੀਂ ਕੰਮ ਕੀ ਕਰਦੇ ਹੈਗੇ ਹੋ ਸਰ?
ਮੈਂ ਇੱਕ ਸਰਕਾਰੀ ਟੀਚਰ ਹਾਂ।
ਇਹ ਅਸਰ ਹੜ੍ਹਾਂ ਤੋਂ ਬਾਅਦ ਜਾਣੀ ਕਿ ਦੇਖਣ ਨੂੰ ਮਿਲਿਆਗਾ, ਹੁਣ ਜਾ ਕੇ ਕੋਈ ਨੁਕਸਾਨ ਹੋਇਆ ਹੈ?
ਇਹ ਜੀ ਜਿਹੜਾ ਇਹ ਬਿਲਡਿੰਗ ਹੈ, ਇਹ ਕਮਜ਼ੋਰ ਤਾਂ ਹੜ੍ਹਾਂ ਵੇਲੇ ਹੀ ਹੋ ਗਈ ਸੀ ਅਤੇ ਉਸ ਤੋਂ ਬਾਅਦ ਇਹ ਜਿਹੜੀਆਂ ਨੀਹਾਂ ਨੇ ਅਚਾਨਕ ਹੀ ਧੱਸ ਗਈਆਂ ਅਤੇ ਉਹਦੇ ਕਰਕੇ ਪਹਿਲਾਂ ਇੱਕ ਪਿਛਲੇ ਪਾਸਿਓਂ ਡਿੱਗਿਆ ਅਤੇ ਫਿਰ ਹੌਲੀ ਹੌਲੀ ਦੇਖਦੇ ਹੀ ਦੇਖਦੇ ਸਾਰਾ ਮੇਰਾ ਮਕਾਨ ਹੈ ਜਿਹੜਾ ਇਹ ਢਹਿ ਢੇਰੀ ਹੋ ਗਿਆ। ਅਤੇ ਮੈਂ ਅਤੇ ਮੈਂ ਪਰਿਵਾਰ ਨੂੰ ਲੈ ਕੇ, ਐਤਵਾਰ ਦਾ ਦਿਨ ਹੋਣ ਕਰਕੇ ਮੈਂ ਇੱਥੇ ਆਪਣੇ ਰਿਸ਼ਤੇਦਾਰ ਮੇਰੇ ਸਾਢੂ ਦਾ ਪਤਾ ਲੈਣ ਗਿਆ ਹੋਇਆ ਸੀ, ਤਾਂ ਕਰਕੇ ਮੇਰੀ ਬਚਤ ਰਹਿ ਗਈ ਅਤੇ ਨਹੀਂ ਤਾਂ ਹੋ ਸਕਦਾ ਅਸੀਂ ਥੱਲੇ ਹੀ ਆ ਜਾਂਦੇ ਸਾਰੇ ਪਰਿਵਾਰ। ਇਹ ਤਾਂ ਮੈਨੂੰ ਗੁਆਂਢੀਆਂ ਨੇ ਜਦੋਂ ਫੋਨ ਕੀਤਾ ਅਤੇ ਮੈਨੂੰ ਕਿਹਾ ਵੀ ਤੁਸੀਂ ਘਰੇ ਆ ਜਾਓ, ਬਹੁਤ ਜ਼ਰੂਰੀ ਕੰਮ ਹੈ, ਤਾਂ ਮੈਨੂੰ ਸ਼ੱਕ ਪਿਆ। ਮੈਂ ਇਹਨਾਂ ਨੂੰ ਕਿਹਾ ਵੀ ਗੱਲ ਦੱਸੋ। ਫਿਰ ਇਹਨਾਂ ਨੇ ਮੈਨੂੰ ਵੀਡੀਓ ਕਾਲ ਲਾ ਕੇ ਮੈਨੂੰ ਦਿਖਾਇਆ, ਕਹਿੰਦੇ ਤੇਰੀ ਕੋਠੀ ਡਿੱਗ ਪਈ। ਮੇਰੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਮੇਰਾ ਇਹੀ ਸਭ ਕੁਝ ਹੈ, ਮੇਰੇ ਕੋਲ ਕੋਈ ਜ਼ਮੀਨ ਨਹੀਂ, ਕੁਛ ਨਹੀਂ, ਜਾਇਦਾਦ ਨਹੀਂ। ਮੇਰੇ ਬੱਚੇ ਮੇਰੇ ਵਿਆਹੁਣ ਵਾਲੇ ਨੇ। ਔਰ ਮੈਂ ਜਦੋਂ ਇਹ ਗੱਲ ਸੁਣੀ ਤਾਂ ਮੈਂ ਆ ਕੇ ਦੇਖਿਆ, ਮੇਰੇ ਆਂਢੀ ਗੁਆਂਢੀ ਹੈ ਜਿਹੜੇ ਸਾਰੇ ਮੇਰੇ ਗੇਟ ਦੇ ਬਾਹਰ ਖੜ੍ਹੇ ਸੀ ਅਤੇ ਮੈਂ ਜਦੋਂ ਦੇਖਿਆ ਤਾਂ ਮੇਰਾ ਜਿਹੜਾ ਘਰ ਹੈ ਉਹ ਇੱਕ ਮਲਬੇ ਦੇ ਵਿੱਚ ਤਬਦੀਲ ਹੋ ਗਿਆ ਅਤੇ ਦੇਖਦੇ ਹੀ ਦੇਖਦੇ ਚੁਬਾਰਾ ਵੀ ਡਿੱਗ ਪਿਆ ਅਤੇ ਸਾਰਾ ਸਾਡੀਆਂ ਅੱਖਾਂ ਦੇ ਸਾਹਮਣੇ ਇਹ ਮਲਬਾ ਬਣ ਗਿਆ।
ਠੀਕ ਹੈ, ਡਨ।
ਅਸੀਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਹਾਂ, ਇਹ ਜੋ ਪੂਰਨ ਸਿੰਘ ਆ, ਬਹੁਤ ਹੀ ਗਰੀਬ ਪਰਿਵਾਰ ਦੇ ਵਿੱਚੋਂ ਆ। ਇਹਨੇ ਆਪ ਦੀ ਜਵਾਨੀ ਵੇਲੇ ਆਪ ਦਿਹਾੜੀਆਂ ਲਾ ਕੇ, ਆਪ ਫੀਸਾਂ ਭਰ ਕੇ, ਇਹ ਬਹੁਤ ਮਿਹਨਤ ਨਾਲ ਸਰਕਾਰੀ ਮਾਸਟਰ ਭਰਤੀ ਹੋਇਆ ਸੀ। ਪਰ ਇਸ ਨੇ ਜ਼ਿੰਦਗੀ ਵਿੱਚ ਸਾਰੀ ਆਪਦੀ ਮਿਹਨਤ, ਮਾਸਟਰ ਦੀ ਜਿੰਨੀ ਕੁ ਤਨਖਾਹ ਇੱਕ ਆਪਣ ਤੋਂ ਇੱਕ ਮਕਾਨ ਹੀ ਬਣਦਾ, ਇਹਨੇ ਮਕਾਨ ਬਣਾਇਆ ਸੀ। ਕੁਦਰਤ ਦਾ ਇਹੋ ਜਿਹਾ ਕਹਿਰ ਹੋਇਆ, ਇਸ ਦੀ ਸਾਰੀ ਮਿਹਨਤ ਇੱਕ ਦਿਨ ਦੇ ਵਿੱਚ ਢੇਰ ਢੇਰੀ ਹੋ ਗਈ। ਸੋ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ ਵੀ ਇਹਦੇ ਨਾਲ ਆ ਕੇ, ਇਹਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਨ, ਆ ਕੇ ਅਫਸਰਾਂ ਨੂੰ ਭੇਜਣ, ਮੌਕਾ ਦੇਖਣ ਅਤੇ ਇਸ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਕਿੰਨਾ ਕੁ ਨੁਕਸਾਨ ਹੈਗਾ ਸਰ ਇਹ?
ਨੁਕਸਾਨ ਲਗਭਗ ਦੇਖ ਲਓ ਇੱਕ ਕਰੋੜ ਰੁਪਈਏ ਦਾ ਨੁਕਸਾਨ ਹੈ ਇਹਦਾ, ਕਿਉਂ ਚਾਲੀ ਪੰਜਾਹ ਲੱਖ ਰੁਪਏ ਦੀ ਕੋਠੀ ਸੀ, ਵਿੱਚ ਫਰਨੀਚਰ ਸਾਰਾ ਕੁਛ ਸੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਧਾਲੀਵਾਲ ਸਾਹਿਬ, ਅਸੀਂ ਜਿਹੜਾ ਸਾਡੇ ਪਿੰਡ ਇਹ ਬਾਬਾ ਜੀ ਪੂਰਨ ਸਿੰਘ ਦਾ ਨੁਕਸਾਨ ਹੋਇਆ ਹੈ, ਕੋਠੀ ਦਾ ਇੱਕ ਘਰ ਦਾ ਜਿਹੜਾ ਢਹਿ ਢੇਰੀ ਹੋ ਕੇ ਇੱਕ ਤਬਾਹ ਹੋ ਗਿਆ ਸਾਰਾ ਕੁਛ। ਮੰਨ ਲਓ ਅਸੀਂ ਇਹ ਗਰੀ- ਗਰੀਬ ਪਰਿਵਾਰ, ਅਤੀ ਗਰੀਬ ਪਰਿਵਾਰ ਦੇ ਵਿੱਚੋਂ ਹੈਗਾ ਪੂਰਨ ਸਿੰਘ। ਮ- ਮੰਨ ਲਓ ਰੁਪਈਆ ਰੁਪਈਆ ਕਰਕੇ ਮਸਾਂ ਵਿਚਾਰੇ ਨੇ ਆਪਦੀ ਜ਼ਿੰਦਗੀ ਦੇ ਵਿੱਚ ਜਿਹੜਾ ਇੱਕ ਘਰ ਬਣਾਇਆ ਸੀ, ਹੈ ਨਾ। ਇਹ ਜਦੋਂ ਆਪਣੇ ਭਾਰੀ ਬਰਸਾਤਾਂ ਹੋਈਆਂ ਨੇ, ਉਹਨਾਂ ਦੇ ਕਾਰਨ ਉਦੋਂ ਜਦੋਂ ਮੀਂਹ ਪੈਂਦੇ ਰਹੇ ਤੇ ਇਹਦੀ ਨੀਹਾਂ ਦੇ ਵਿੱਚ ਉਹ ਜਿਹੜਾ ਪਾਣੀ ਵੜ ਗਿਆ ਤੇ ਇਹਨਾਂ ਨੂੰ ਚਲੋ ਪਤਾ ਨਾ ਚੱਲਿਆ। ਹੌਲੀ ਹੌਲੀ ਜਦੋਂ ਤਰੇੜਾਂ ਆਈ ਗਈਆਂ ਤੇ ਇਹਨਾਂ ਨੇ ਸੋਚਿਆ ਵੀ ਚੱਲ ਠੀਕ ਕਰ ਲਾਂਗੇ, ਹੈ ਨਾ। ਤੇ ਇੱਕ ਦਿਨ ਮੰਨ ਲਓ ਜੇ ਇਹ ਇਹੋ ਜਿਹਾ ਦਿਨ ਆਇਆ, ਐਤਵਾਰ ਦਾ ਦਿਨ ਸੀ ਅੱਠ ਤਰੀਕ ਨੂੰ, ਤਾਂ ਇਹ ਛੁੱਟੀ ਹੋਣ ਕਾਰਨ, ਟੀਚਰ ਹੋਣ ਦੇ ਕਾਰਨ ਉਸ ਦਿਨ ਛੁੱਟੀ ਸੀ, ਘਰੋਂ ਚਲੇ ਗਏ। ਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਫੋਨ ਤੇ ਆਂਢੀਆਂ ਗੁਆਂਢੀਆਂ ਨੇ ਦੱਸਿਆ ਵੀ ਤੁਹਾਡਾ ਘਰ ਡਿੱਗ ਰਿਹਾ, ਤਾਂ ਜਿਵੇਂ ਤ- ਬਾਈ ਜੀ ਦੱਸ ਕੇ ਗਏ ਨੇ ਵੀ ਇਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਸਾਡਾ ਸਾਰਾ ਨਗਰ ਖੜ੍ਹਾ ਹੈ ਤੇ ਸਾਰੇ ਨਗਰ ਤੋਂ ਵੀ ਮੰਨ ਲਓ ਨਾ ਸਹਿਣਯੋਗ ਗੱਲ ਹੈ। ਤੇ ਅਸੀਂ ਮੰਨ ਲਓ ਪ੍ਰਸ਼ਾਸਨ ਤੋਂ, ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਗਰੀਬ ਪਰਿਵਾਰ ਨਾਲ ਆ ਕੇ ਮੰਨ ਲਓ ਇਹਦੀ ਕੋਈ ਸਾਰ ਲਈ ਜਾਵੇ ਤੇ ਜੋ ਇਹਦੀ ਮਦਦ ਮੰਨ ਲਓ ਕਰੀ ਜਾਵੇ।
ਇਹ ਨੁਕਸਾਨ ਕਿੰਨਾ ਕੁ ਹੋਇਆ ਹੈਗਾ ਜੀ?
ਨੁਕਸਾਨ ਬਾਈ ਜੀ ਦੇਖੋ, ਮੰਨ ਲਓ ਲਗਭਗ ਇਹਦਾ ਇੱਕ ਕਰੋੜ ਦੇ ਲਗਭਗ ਨੁਕਸਾਨ ਹੋ ਗਿਆ। ਜਿਹੜਾ ਇਹਦਾ ਘਰ ਦਾ ਘਰੇਲੂ ਸਮਾਨ ਸੀ, ਮੰਨ ਲਓ ਜੋ ਫਰਨੀਚਰ ਵਗੈਰਾ ਹੋਰ ਸੀ, ਜੋ ਵੀ ਸੀ, ਇਲੈਕਟ੍ਰੀਸ਼ਨ ਦਾ ਸਮਾਨ ਸੀ, ਤੇ ਉਹ ਵੀ ਇਹਦੇ ਅੰਦਰ ਹੀ ਪਿਆ ਜੀ।
ਬੱਚੇ ਵੀ ਵਿਆਹੁਣ ਵਾਲੇ ਹੈਗੇ ਆ?
ਹਾਂਜੀ ਹਾਂਜੀ, ਬੱਚੇ ਇਹਦੇ ਇੱਕ ਗੁੜੀਆ, ਇੱਕ ਬੇਟਾ ਜੀ। ਤੇਈ ਚੌਵੀ ਸਾਲ ਦੀ ਬੇਟੀ ਆ ਤੇ ਬੇਟਾ ਮੰਨ ਲਓ ਬਾਈ ਤੇਈ ਸਾਲ ਦਾ, ਦੋਨੋਂ ਵਿਆਹੁਣ ਵਾਲੇ ਆ। ਗੁੜੀਆ ਦਾ ਮ, ਸਾਡਾ ਮਿੱਤਰ ਆ, ਸਾਨੂੰ ਦੱਸਦਾ ਰਹਿੰਦਾ ਸੀ ਵੀ ਮੈਰਿਜ ਕਰਨੀ ਹੈ, ਤੇ ਹੁਣ ਵਿਚਾਰਾ ਦੇਖੋ ਵੀ ਮੈਰਿਜ ਕਰੂਗਾ ਜਾਂ ਘਰ ਬਣਾਊਗਾ।
ਉਹ ਮੰਨਣੀ ਨਾ ਜਾਣਿਆ।
ਅੱਛਾ, ਪੁਰਾਣੀਆਂ ਮੰਨੇ ਨਹੀਂ ਮੰਨਣ।